ਪੰਜਾਬ ਸਰਕਾਰ ਵੱਲੋਂ ਇਸ ਵਾਰ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਲਵਾਈ ਦਾ ਜਿਹੜਾ ਸਮਾਂ ਜਿਹੜਾ ਮਿਥਿਆ ਗਿਆ ਉਹ 5 ਜੂਨ ਹੀ ਜੋ ਕਿ ਅੱਜ 5 ਜੂਨ ਨੂੰ ਜਿਹੜੀ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਜਿਹੜਾ ਬਹੁਤ ਸ਼ੁਰੂ ਹੋ ਚੁੱਕਾ ਵਾ ਸੋ ਕਿਸਾਨ ਵੀਰੋ ਜੇਕਰ ਅਸੀਂ ਝੋਨੇ ਦੀ ਫਸਲ ਤੋਂ ਜਿਹੜਾ ਵੱਧ ਪੈਦਾਵਾਰ ਲੈਣੀ ਹੈ ਆਪਣੇ ਖੇਤੀ ਲਗਤ ਖਰਚੇ ਘਟਾਉਣੇ ਆ ਆ ਆਪਣੀ ਆਮਦਨ ਵਧਾਉਣੀ ਹੈ ਤੇ ਫਿਰਾਨੂੰ ਕੁਝ ਗੱਲਾਂ ਦਾ ਖਿਆਲ ਜੂ ਰੱਖਣਾ ਪਊਗਾ ਉਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ ਕਿ ਅਸੀਂ ਜਿਹੜੀ ਪਨੀਰੀ ਜਿਹੜੀ ਆ ਉਹ ਤੰਦਰੁਸਤ ਪੈਦਾ ਹੋਵੇ ਪਨੀਰੀ ਠੀਕ ਆ ਸਾਡੇ ਕੋਲ ਤਕਰੀਬਨ ਜਿਹੜੀ ਆ ਜੇ ਤੁਸੀਂ ਕੇ ਕੋਈ ਅਜੇ 5-6 ਦਿਨ ਬਾਅਦ ਲਾਉਣੀ ਆ ਤੇ ਇੱਕ ਜਿਹੜੀ ਆ ਜੇਕਰ ਅਸੀਂ ਯੂਰੀਆ ਜਿਹੜੀ ਆ ਉਹ 5 ਕਿਲੋ ਪ੍ਰਤੀ ਕਨਾਲੇ ਹਿਸਾਬ ਨਾਲ ਉਹ ਪਾਤੀ ਜਾਵੇ ਤੁਹਾਡੀ ਜਿਹੜੀ ਜਿਹੜੀ ਬਿਨਦੀ ਜਿਹੜੀ ਵਧੀਆ ਹੋ ਜਾਊਗੀ ਦੂਜੀ ਗੱਲ ਆ ਜਾਂਦੀ ਹੈ ਕਿ ਲਵਾਈ ਲਵਾਈ ਸਮੇ ਜਿਹੜਾ ਸਾਨੂੰ ਜਿਹੜਾ ਵਾ ਲਵਾਈ ਤੋਂ ਪਹਿਲਾਂ ਖਾਦਾਂ ਪਾਉਣ ਦੀ ਗੱਲ ਆਉਂਦੀ ਆ ਆ ਉਹਦੇ ਵਿੱਚ ਪੰਜਾਬ ਖੇਤੀਬੜ ਯੂਨੀਵਰਸਿਟੀ ਬਲੋ ਸਵਾਰਚ ਕੀਤੀ ਜਾਂਦੀ ਹੈ ਕਿ ਜੇਕਰ ਅਸੀਂ ਕਣਕ ਜਾਂ ਆਲੂਆਂ ਦੇ ਵਿੱਚ ਜਾਂ ਹੋਰ ਫਸਲ ਜਿਹੜੀ ਹਾੜੀ ਦੀਆਂ ਫਸਲਾਂ ਬੀਜੀਆਂ ਸੀ ਉਹਦੇ ਵਿੱਚ ਫਾਸਫੋਰਸ ਡੀਏਪੀ ਪੂਰੀ ਪਾਈ ਆ ਤੇ ਫਿਰ ਇਹਨਾਂ ਨੂੰ ਚੋਨੇ ਦੀ ਲੋੜ ਨਹੀਂ ਆ ਕੋਨੇ ਵਿੱਚ ਪਾਉਂਦੀ ਲੋੜਨੀ ਹੈ ਤੇ ਉਹਦੀ ਬਜਾਏ ਅਸੀਂ ਪोटाश 20 ਕਿਲੋ ਤੇ ਜਿਹੜੀ ਜ਼ਿੰਕ ਸਲਫੇਟ ਜਿਹੜੀ ਆ ਉਹ ਪਾ ਲਈਏ ਤੇ ਉਹ ਜ਼ਿਆਦਾ ਬੈਨੀਫਿਟ ਹੋਊਗਾ ਕਿਉਂਕਿ ਅਸੀਂ ਸਿਫਾਰਸ਼ ਕੀਤੀ ਸੀ ਕਿ ਜੇ ਕਣਕ ਨੂੰ ਪਾਈ ਹੈ ਤੇ ਫਿਰ ਹੁਣ ਝੋਨੇ ਨੂੰ ਲੋੜਨੀ ਆ ਜਿਹੜੀ ਡੀਪੀ ਆ ਸੋ ਕਿਸਾਨ ਵੀਰੋ ਮੇਰੀ ਬੇਨਤੀ ਇਹੀ ਹੈ ਕਿ ਜੇ ਜਿਹੜੀ ਸਾਡੀ ਨੀਂਹ ਪਾੜਾ ਲੱਗਾ ਨੀਂਹ ਪਾੜੀ ਲੱਗਾ ਹੁਣ ਕਰਕੇ ਇੱਥੇ ਵੀ ਆ ਪोटाਸ਼ ਦੀ ਜਿਹੜੀ ਆ ਘਾਟਿਆ ਇਹਦੇ ਵਿੱਚ ਘੱਟੋ ਘੱਟ 20 ਕਿਲੋ ਤੇ ਵੱਧ ਤੋਂ ਵੱਧ 40 ਕਿਲੋ ਜਿਹੜੀ ਇੱਥੇ ਆ ਪਾ ਸਕਦੇ ਆ ਠੀਕ ਆ ਥੋੜੀ ਮਿੰਗੀ ਹੁਣ ਕਰਕੇ ਹੁਵੇ ਘੱਟੋ ਘ ਸੋ ਇਸੇ ਤਰ੍ਹਾਂ ਜੇ ਜ਼ਿੰਕ ਸਲਫੇਟ ਬੋਦੀ ਗੱਲ ਕਰੀਏ ਤਾਂ ਉਹ ਜੇਕਰ 21% ਵਾਲੀ ਪਾ ਰਹੇ ਆ ਤੇ ਫਿਰ ਸਾਨੂੰ ਜਿਹੜੀ ਆ ਉਹ 25 ਕਿਲੋ ਆ ਜੇ 33% ਪਾਉਣੀ ਆ ਤੇ ਉਹ ਆਡੀ ਅੱਗੇ ਆ ਉਹ 16.5 ਤੋਂ ਇਹ ਜਿੰਨੀਆਂ ਵੀ ਯੂਰੀ ਤੋਂ ਇਲਾਵਾ ਇਹ ਜਿੰਨੀਆਂ ਵੀ ਖਾਤਾਂ ਨੇ ਇਹ ਹੀ ਲਵਾਈ ਤੋਂ ਪਹਿਲਾਂ ਹੀ ਪਾ ਦੇਣੀਆਂ ਨੇ ਜਿਹੜੀ ਯੂਰੀਆ ਵੋ 90 ਕਿਲੋ ਪ੍ਰਤੀ ਸਾਕ ਨਾਲ ਜਿਹੜੀ ਪ੍ਰਤੀ ਕਿਲੇ ਸਾਫ ਮੇਡੀਓ ਸਵਾਚ ਕੀਤੀ ਜਾਂਦੀ ਆ ਤੇ ਉਹਨੂੰ ਜਿਹੜਾ ਵਾ ਪਹਿਲੇ ਪਹਿਲਾ ਜਿਹੜੀ ਲਵਾਈ ਤੋਂ 7ਵੇਂ ਦਿਨ 21ਵੇਂ ਦਿਨ ਤੇ 42ਵੇਂ ਦਿਨ ਜੇਕਰ ਐਕਸਪਾਇਰ 126 ਲਈ ਆ ਤਾਂ ਉਹ 7ਵੇਂ ਦਿਨ 21ਵੇਂ ਦਿਨ ਤੇ 35ਵੇਂ ਦਿਨ ਹਣ ਪੀਆਰ 100 ਜਿਹੜੀ 28 ਵੈਰਾਈਟੀ ਆ ਉਹਨੂੰ ਆਪਾਂ ਜਿਹੜੀ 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 ਆ ਉਹ ਸਫਾਰਸ਼ ਜਿਹੜੀ ਆ ਉਹ ਜਿਹੜੀ ਸਫਾਰਸ਼ ਜਿਹੜੀ ਘਟ ਕੀਤੀ ਜਾਂਦੀ ਆ ਸੋ ਉਹਦੇ ਵਿੱਚ ਜਿਹੜੀ 67.5 ਕਿਲੋ ਜਿਹੜੀ ਆ ਉਹ ਤਿੰਨ ਹਿੱਸਿਆਂ ਵਿੱਚ ਪਾ ਕੇ ਤਿੰਨੇ ਹਿੱਸੇ ਵੰਡ ਕੇ ਉਹਨੂੰ ਆਪਾਂ ਕਰ ਸਕਦੇ ਆ ਇਸੇ ਤਰ੍ਹਾਂ ਜੇਕਰ ਤੁਸੀਂ ਹਰੀ ਖਾਦ ਕੀਤੀ ਆ ਹਰੀ ਖਾਦ ਕੀਤੀ ਆ ਜਾਂ 6 ਟਨ ਅਸੀਂ ਰੂੜੀ ਪਾਈ ਆ ਤੇ ਫਿਰ ਅਸੀਂ 25 ਕਿਲੋ ਪ੍ਰਤੀ ਕਿਲੇ حساب ਨਾਲ ਯੂਰੀਆ ਪਾ ਕਟਾ ਲਾਂਗੇ ਸੋ ਇਹ ਜਿਹੜੀਆਂ ਕਰਕੇ ਜਿਹੜੀਆਂ ਆਪਾਂ ਕਰ ਸਕਦੇ ਹੁਣ ਜਿੱਦੀ ਗੱਲ ਆਈ ਦੀ ਪਟਾਈ ਅ ਨੀਦੀ ਪਟਾਈ ਕਰਨੀ ਪਨੀਰੀ ਦੀ ਪਟਾਈ ਕਰਨ ਤੋਂ ਪਹਿਲਾਂ ਦੋ ਤਰੀਕੇ ਵਰਤਦੇ ਆ ਆਮ ਕਰਕੇ ਲੇਬਰ ਜਿਹੜੀ ਆ ਤੋਂ ਮੇਰੇ ਕਿਸਾਨ ਵੀ ਇਹਨਾਂ ਨੂੰ ਬੇਨਤੀ ਹੈ ਕਿ ਜਦੋਂ ਪਟਾਈ ਸਮੇਂ ਆਪਣੀ ਲੇਬਰ ਨੂੰ ਜ਼ਰੂਰ ਦਾਇਤ ਕਰਦਨ ਵੀ ਸੁੱਕੇ ਦੇ ਵਿੱਚ ਪਟਾਈ ਨਾ ਕਰਨ ਸੁੱਕੇ ਦੇ ਵਿੱਚ ਜਦੋਂ ਪਟਾਈ ਕਰਦੇ ਆ ਤੇ ਉਹਦੀ ਜਿਹੜਾ ਜਿਹੜੀ ਟੁੱਟ ਜਾਂਦੀਆਂ ਨੇ ਉਹ ਜ਼ਖਮੀ ਹੋ ਜਾਂਦੀਆਂ ਨੇ ਉਨਕੇ ਸਾਡੇ ਬੂਟੇ ਜਿਹੜੇ ਆ ਉਹ ਮਰਦੇ ਆ ਤੇ ਗੈਪ ਰਹਿ ਜਾਂਦੇ ਆ ਤੇ ਵਿਰਲੇ ਹੋ ਜਾਂਦੇ ਆ ਫਿਰ ਜਿਹੜਾ ਸਾਡੇ ਝਾੜ ਜਿਹੜਾ ਉਹ ਕੱਟ ਜਾਂਦਾ ਤੋਂ ਉਹਦੀ ਬਜਾਏ ਅਸੀਂ ਉਹਨੂੰ ਇਹ ਦਾਇਤ ਕਰੀਏ ਕਿ ਜਿਹੜੀ ਪਾਣੀ ਲਾ ਕੇ ਜਿਹੜੀ ਆ ਉਹ ਪਨੀਰੀ ਪਟਣ ਪਨੀਰੀ ਆਪਣਾ ਪਨੀਰੀ ਪੁੱਟਣ ਦੇ ਨਾਲ ਪਾਣੀ ਲਾਕ ਪਨੀਰੀ ਪੁੱਟਣ ਦੇ ਨਾਲ ਜਿਹੜਾ ਸਾਡੇ ਜਿਹੜੀਆਂ ਜੜਾਂ ਜੜੀਆਂ ਨੇ ਪੂਰੀਆਂ ਬਾਹਰ ਆਉਣਗੀਆਂ ਮੇਰੇ ਖਿਆਲ ਜਿੱਦਿ ਜਦੋਂ ਸਾਡੀ ਪੰਜਾਬੀ ਲੇਬਰ ਲਾਉਂਦੀ ਸੀ ਸਾਰੀ ਝੋਨਾ ਲਾਉਂਦੀ ਸੀ ਪਿਛਲੇ ਸਮੇਂ ਦੌਰਾਨ ਤੇ ਉਹ ਪਨੀਰੀ ਪੁੱਟ ਕੇ ਤੇ ਲਤਾਂ ਦੇ ਉੱਤੇ ਮਾਰਕੀਟ ਉਹ ਧੋਦੀ ਨੂੰ ਸਾਫ਼ ਕਰਦੀ ਹੁੰਦੀ ਸੀ ਤੋਂ ਉਹ ਜਿਹੜਾ ਜਦੋਂ ਮਾਈਗਰੇਟਡ ਲੇਬਰ ਦੇ ਆਉਣ ਦੇ ਨਾਲ ਸਾਡਾ ਜਿਹੜਾ ਉਹ ਬਿਲਕੁਲ ਚੱਲਣ ਖਤਮ ਹੋ ਗਿਆ ਸੋ ਮੇਰੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇਹ ਦੋ ਤਿੰਨ ਗੱਲਾਂ ਨੇ ਖਿਆਲ ਰੱਖੋ ਇੱਕ ਤਾਂ ਜਿਹੜੀ ਖਾਦ ਜਿਹੜੀ ਹੈ ਉਹ ਪਹਿਲਾਂ ਪਾ ਲਈਏ ਜਿਹੜੀ ਫਾਸਫੋਰਸ ਪੋਟਾਸ਼ਾ ਤੇ ਆਪਣ ਆ ਜਿਹੜੀ ਤੁਹਾਡੀ ਹੈਗੀ ਆ ਵੀ ਪਟਾਈ ਜਦੋਂ ਕਰਨੀ ਹੈ ਤਾਂ ਉਹ ਆਪਾਂ ਜਿਹੜੀ ਉਹ ਗਿੱਲੇ ਵਿੱਚ ਕਰੀਏ ਸੁੱਕੇ ਸੁੱਕੇ ਵਿੱਚ ਨਾ ਕਰੀਏ ਉਹਨੂੰ ਪਾਣੀ ਲਾ ਕੇ ਕਰੀਏ ਲਵਾਈ ਦੌਰਾਨ ਕਿੰਨਾ ਕੁ ギャਪ ਰੱਖਣਾ ਚਾਹੀਦਾ ਹੈ ਪਨੀਰੀ ਦਾ ਆ ਜੁੱਜੀ ਗੱਲ ਆਈ ਦੀ ਹੈ ਕਿ ਜਿਹੜੀ ਲਵਾਈ ਸਮੇਂ ਜਿਹੜੀ ਆ ਬੂਟਿਆਂ ਦੀ ਗਿਣਤੀ ਜਿਹੜੀ ਆ ਉਹ ਬਹੁਤ ਜ਼ਰੂਰੀ ਪੂਰੇ ਕਰਨੀ ਬਹੁਤ ਜ਼ਰੂਰੀ ਆ ਕਿਉਂਕਿ ਆਮ ਕਰਕੇ ਜਿਹੜੇ ਜਦੋਂ ਆਪਾਂ ਖੇਤ ਵਿੱਚ ਜਦੋਂ ਲਵਾਈ ਤੋਂ ਬਾਅਦ ਦੋ ਪੰਜ ਚੈੱਕ ਕਰਦੇ ਆ ਤੇ 15 16 17 ਬੂਟੇ ਇਨੇ ਕੁ ਜੇ ਵਰਗ ਮੀਟਰ ਦੇ ਵਿੱਚ ਤੇ ਇਹਦੇ ਵਿੱਚ ਜਿਹੜੀ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਚਲੋ 32 ਬੂਟੇ ਡਰੇ ਆ ਉਹ ਇੱਕ ਵਰਗ ਮੀਟਰ ਵਿੱਚ ਹੋਣ ਚਲੋ ਜੇ ਬਤੀ ਬੂਟੇ ਨਹੀਂ ਵੀ ਲੱਗਦੇ ਸਾਡੇ 25 ਬੂਟੇ ਜਰੂਰ ਜੜੇ 1 ਵਰਗ ਮੀਟਰ ਵਿੱਚ ਉਹਦੇ ਵਿੱਚ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣੀ ਲੇਬਰ ਨੂੰ ਜਿਹੜੀ ਹਦਾਇਤ ਕਰਨ ਵੀ ਇਹਦੀ ਜਿਹੜੀ ਕੋੜੀ ਸੰਗਣੀ ਲਾਉਣ ਕਿਉਂਕਿ ਜਿੰਨੇ ਬੂਟੇ ਉਣਗੇ ਪੈਦਾਵਾਰੀ ਤਾਂ ਹੀ ਵਧੂਗੀ ਤੋਂ ਉਹ ਆਪਾਂ ਰੈਂਡਮਲੀ ਆਪਾਂ ਚੈੱਕ ਕਰ ਸਕਦੇ ਹਾਂ ਇੱਕ ਚੌਕੜਾ ਜਿਹੜਾ ਵਰਗ ਮੀਟਰ ਜਿਹੜਾ ਵਾ ਉਹ ਬਣਾ ਕੇ ਮੀਟਰ ਮੀਟਰ ਦਾ ਤੋਂ ਕਿਤੇ ਵੀ ਸੁੱਟ ਕੇ ਦੇਖ ਲਓ ਵੀ ਉਹਨਾਂ ਨਾਲ ਗੱਲ ਕਰ ਲਓ ਵੀ ਇਹ ਆਪਾਂ 4-5000 ਰੁਪਏ ਦੇ ਇਹਨੂੰ ਦੇ ਰਹੇ ਹਾਂ ਤੇ ਤੁਹਾਡੀ ਜਿਹੜੀ ਪਨੀਰੀ ਵੀ ਜਿਹੜੀ ਸਾਡੇ ਮੁਤਾਬਕ ਲੱਗੂਗੀ ਜੇ ਆਪਾਂ ਵਿੱਚ ਵਿੱਚ ਸੁੱਟ ਕੇ ਉਹਨੂੰ ਕਿਤੇ ਕਿਤੇ ਸੁੱਟ ਕੇ ਆਪਾਂ ਦੇਖ ਲਈਏ ਕਿ ਕਿੰਨੇ ਕ ਬੂਟੇ ਲੱਗੇ ਆ ਉਸ ਹਿਸਾਬ ਨਾਲ ਉਹਨੂੰ ਉਹਦੀ ਜਿਹੜੀ ਆ ਉਹ ਲੀਵਰ ਫਿਕਸ ਕਰ ਲਓ ਜੇ ਘੱਟ ਲੈ ਕੇ ਤੈਨੂੰ ਘੱਟ ਬੂਟੇ ਪੈਸੇ ਦੇ ਦਿਓ ਜੇ ਪੂਰੇ ਦੋਗ ਦੇਨ ਪੂਰੇ ਪੈਸੇ ਦਿਓ ਸੋ ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਅਸੀਂ ਜਿਹੜੀ ਆਪਣੀ ਪੈਦਾਵਾਰ ਜਿਹੜੀ ਉਹ ਲੈ ਸਕਦੇ ਆ ਸਾਰਿਆਂ ਨੂੰ ਆਪਣਾ ਮੈਂ ਸ਼ੁਭ ਕਾਮਨਾ ਦਿੰਦਾ ਹਾਂ ਤੁਹਾਡੀ ਜਿਹੜੀ ਆ ਫਸਲ ਵਧੀਆ ਹੋਵੇ ਫਸਲ ਵਧੀਆ ਹੋਵੇ ਪਰਮਾਤਮਾ ਤੁਹਾਡੀ ਸਫਲ ਫਸਲ ਵਧੀਆ ਕਰੇ ਕੋਈ ਬਿਮਾਰੀ ਕੀੜਾ ਨਾ ਲਗੇ ਫਿਰ ਵੀ ਜੇਕਰ ਕੋਈ ਪ੍ਰੋਬਲਮ ਹੁੰਦੀ ਹੈ ਤੇ ਸਾਡੇ ਖੇਤੀਬਾੜੀ ਦੇ ਮਾਹਰ ਨੇ ਉਹਨਾਂ ਤੋਂ ਪੁੱਛੇ ਬਗੈਰ ਜਿਹੜਾ ਵਾ ਉਹ ਕੋਈ ਜਿਹੜੀ ਆਪਣੀ ਕੀਟਨਾਸ਼ਕ ਜਾਂ ਹੋਰ ਦਵਾਈ ਨਿ ਵਰਤਨੀ ਕਿਸੇ ਵੀ ਦੁਕਾਨਦਾਰ ਦੇ ਕਿਸੇ ਵੀ ਆਂਡੀ ਗੁੰਡੀ ਦੁਕਾਨ ਦੇ ਆਪਣੀ ਕਹਣੀ ਦੂਜੀ ਗੱਲ ਇਹ ਕਿ ਜਦੋਂ ਆਪਾਂ ਦੁਕਾਨਦਾਰ ਤੋਂ ਕੋਈ ਚੀਜ਼ ਖਰੀਦਦੇ ਆਂ ਤੇ ਬਿੱਲ ਜ਼ਰੂਰ ਲਓ ਆ ਜਿਹੜੇ ਤੁਹਾਡੇ ਪਿੰਡਾਂ ਦੇ ਵਿੱਚ ਆਮ ਕਰਕੇ ਆਉਂਦੇ ਨੇ ਫਿਰਦੇ ਤੁਰਦੇ ਆਉਂਦੇ ਨੇ ਉਹਨਾਂ ਕੋਲ ਦਵਾਈ ਨਾ ਦਿਦੋ ਕੋਈ ਵੀ ਸਿਕਤੀ ਸਮਗਰੀ ਨਾ ਦਿਦੋ ਬੈਲ ਈਰੂ ਲੋ ਲੈ ਸੰਸਦਾਰੀ ਕੋ ਲੋ ਸੋ ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਆਪਾਂ ਜੜੀਆਂ ਨੇ ਵੱਧ ਪੈਦਾਵਾਰ ਲੈ ਸਕਦੇ ਆ ਤੇ ਖੇਤੀ ਲੱਗ ਦੀ ਖਰਚ ਘਟਾ ਸਕਦੇ ਆ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕਦੇ ਆ